ਅਹ ਹਾਂਜੀ, ਕੱਲ ਆਪਣੇ ਮੁੱਖ ਦਾਣਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਿਤੀ ਬਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਅਹ ਸੂਚਨਾ ਮਿਲੀ ਸੀ ਕਿ ਕੋਈ ਸ਼ੱਕੀ ਟਰਾਲਾ ਜਿਹੜਾ ਜਗਮੀਤ ਵਾਲੇ ਫੜ ਵਿੱਚ ਆਇਆ ਤੇ ਅਨਲੋਡ ਹੋ ਰਿਹਾ। ਮੌਕੇ ਤੇ ਕਾਰਵਾਈ ਕਰਦੇ ਹੋਏ ਸਾਡੇ ਸਟਾਫ ਵੱਲੋਂ ਅਹ ਟਰਾਲੇ ਨੂੰ ਜ਼ਬਤ ਕਰਕੇ ਮਾਰਕੀਟ ਕਮੇਟੀ ਵਿਖੇ ਲਿਆਂਦਾ ਗਿਆ, ਜਿਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਫਿਰ ਉਹਦੇ ਤੇ ਕਾਰਵਾਈ ਕਰਦੇ ਹੋਏ ਸਾਡੇ ਵੱਲੋਂ ਜਿਹੜਾ ਪੁਲਿਸ ਮਹਿਕਮੇ ਨੂੰ ਇਹਦੀ ਪੜਤਾਲ ਸੰਬੰਧੀ ਜਿਹੜਾ ਲਿਖਿਆ ਹੋਇਆ।
ਇਹ ਝੋਨਾ ਲੱਦਿਆ ਹੋਇਆ ਸੀ ਔਰ ਲੈ ਕਿੱਥੇ ਰਿਹਾ ਸੀ ਜਾਂ ਲਾਉਣ ਦੀ ਕੋਸ਼ਿਸ਼?
ਬਿਲਕੁਲ ਜੀ, ਇਹ ਪਰਮਲ ਝੋਨਾ ਹੈਗਾ, ਇਹ ਜਗਮੀਤ ਵਾਲੇ ਫੜ ਵਿੱਚ ਉਤਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉੱਥੋਂ ਜ਼ਬਤ ਕੀਤਾ।
ਤਾਂ ਕੁਛ ਕੋਈ ਨੰਬਰ ਤੋਂ ਜਾਂ ਕੁਛ ਪਤਾ ਲੱਗਿਆ ਹੈਗਾ ਵੀ?
ਨਹੀਂ ਜੀ, ਉਹ ਉਹਦੀ ਪੜਤਾਲ ਚੱਲ ਰਹੀ ਹੈ, ਪੁਲਿਸ ਮਹਿਕਮਾ ਵੀ ਕਰ ਰਿਹਾ, ਸਾਡੇ ਵੱਲੋਂ ਵੀ ਕੀਤੀ ਜਾ ਰਹੀ ਹੈ ਵੀ ਕਿਸ ਆੜ੍ਹਤੀਏ ਦੇ ਆਇਆ ਸੀਗਾ, ਪਤਾ ਲੱਗਣ ਤੇ ਜਿਹੜਾ ਤੁਹਾਨੂੰ ਜਾਣਕਾਰੀ ਦੇ। Thank you.
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਿਸਾਨਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਥੋੜ੍ਹਾ ਡਰ ਹੈ, ਕਿਉਂਕਿ ਬਾਹਰੋਂ ਜਿਹੜਾ ਝੋਨਾ ਆਉਂਦਾ ਉਹਨੂੰ ਲੈ ਕੇ ਵੀ ਇਹਨਾਂ ਦਾ ਝੋਨਾ ਨਹੀਂ ਵਿਕਣਾ ਤੇ ਬਾਹਰ ਵਾਲਾ ਝੋਨਾ ਜ਼ਰੂਰੀ।
ਬਿਲਕੁਲ ਜੀ, ਜਿੱਥੇ ਦੇਖੋ ਮਹਿਕਮੇ ਸਤਰਕ ਆ, ਪੂਰੇ ਅ, ਚੌਕਸੀ ਦੇ ਨਾਲ ਜਿਹੜੀ ਨਿਗਰਾਨੀ ਕਰ ਰਹੇ ਆ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਜਦੋਂ ਵੀ ਕੋਈ ਉਹਨਾਂ ਨੂੰ ਸ਼ੱਕੀ ਇਸ ਤਰ੍ਹਾਂ ਦਾ ਜਾਪਦਾ ਹੈਗਾ ਤਾਂ ਤੁਰੰਤ ਮਹਿਕਮੇ ਨੂੰ ਜਿਹੜਾ ਸੂਚਿਤ ਕੀਤਾ ਜਾਵੇ। Thank you.
ਕੀ ਨਾਮ ਹੈਗਾ ਜੀ ਤੁਹਾਡਾ ਔਰ ਅ, ਕੀ ਗੱਲਬਾਤ ਹੋਈ ਆ ਕਮੇਟੀ ਪਹੁੰਚੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਸਰਬਜੀਤ ਸਿੰਘ, ਪਿੰਡ ਮੇਰਾ ਭਾਗਸਰ, ਜਨਰਲ ਸਕੱਤਰ ਹਾਂ ਮੈਂ ਦੂਜਾ ਬਲਾਕ ਸ਼੍ਰੀ ਮੁਕਤਸਰ ਸਾਹਿਬ ਦਾ। ਕੱਲ ਸਾਨੂੰ ਸਾਡੇ ਦੂਜਾ ਆਪਣਾ ਕਿਸਾਨ ਉਹਦੇ ਕਰਨ ਪਿੰਡ ਦਾ ਜੀਵਨ ਸਿੰਘ, ਉਹਨੂੰ ਇਤਲਾਹ ਮਿਲੀ ਸੀ ਵੀ ਇੱਕ ਟਰਾਲਾ ਸ਼ਾਇਦ ਆਏ ਆ ਵੀ ਸ਼ੱਕੀ ਹਾਲਤ 'ਚ ਆ ਰਿਹਾ। ਇਹਨੇ ਰਾਹ 'ਚ ਤਿੰਨ ਵਾਰੀ ਰੋਕ ਰੋਕ ਕੇ ਡਰਾਈਵਰ ਨੂੰ ਪੁੱਛਿਆ ਤੇ ਡਰਾਈਵਰ ਨੇ ਉਹਨੂੰ ਕੋਈ ਨਹੀਂ ਆਣਾ ਦਿੱਤਾ। ਉਸ ਤੋਂ ਬਾਅਦ ਇਹ ਮੰਡੀ 'ਚ ਮਗਰ ਆ ਗਿਆ। ਉਹ ਜਿਹੜੀ ਮਗਰਲੇ ਪਾਸੇ ਆਪਣੇ ਫਰੜ ਜਗਮੀਤ ਵਾਲੀ ਮੰਡੀ ਬਣੀ ਆ, ਉੱਥੇ ਟਰਾਲਾ ਠੱਲ ਲਿਆ। ਉੱਥੇ ਡਰਾਈਵਰ ਜਦੋਂ ਆਨਾਕਾਨੀ ਕਰਨ ਲੱਗਿਆ ਤੇ ਇਹ ਤੇ ਮਾਰਕੀਟ ਕਮੇਟੀ 'ਚ ਆ ਕੇ ਇਹਨਾਂ ਦੇ ਮੁਲਾਜ਼ਮ ਲੈ ਕੇ ਜਾ ਵੜੇ ਉੱਥੇ। ਜਦੋਂ ਮੁਲਾਜ਼ਮਾਂ ਨੇ ਪੁੱਛ ਗਿੱਛ ਕੀਤੀ ਤੇ ਉਹਨਾਂ ਕੋਲੇ ਕੋਈ ਸ- ਦੂਜਾ ਤਸੱਲੀ ਬਖਸ਼ ਜਵਾਬ ਨਹੀਂ ਸੀ ਡਰਾਈਵਰ ਕੋਲੇ। ਨਾ ਤਾਂ ਉਹ ਦੱਸਦਾ ਸੀ ਮੈਂ ਕਿੱਥੋਂ ਲੈ ਕੇ ਆਇਆ, ਨਾ ਉਹ ਇਹ ਨਾਲ ਲੈਂਦਾ ਸੀ ਮੈਂ ਕਿੱਥੇ ਜਾ ਕੇ ਲਾਹੁਣਾ। ਫਿਰ ਇਹ ਮਾਰਕੀਟ ਕਮੇਟੀ ਵਾਲੇ ਟਰਾਲਾ ਇੱਥੇ ਲੈ ਆਏ ਦੂਜਾ ਆਪਣਾ ਆਪਦੇ ਦਫ਼ਤਰ ਦਫ਼ਤਰ ਲਿਆ ਕੇ ਤੇ ਤੜਕੇ ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ ਵੀ ਤੁਸੀਂ ਦਸ ਵਜੇ ਆਇਓ ਜੇ, ਆਪਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਵੇਖ ਲਓ ਵੀ ਟਾਈਮ ਇੱਕ ਡੇਢ ਦਾ ਹੋ ਗਿਆ ਹੋਊਗਾ ਤੇ ਹਜੇ ਤੱਕ ਕੋਈ ਨਾ ਤਾਂ ਕੋਈ ਦੂਜਾ ਆਪਣਾ ਪ੍ਰਸ਼ਾਸਨ ਨੂੰ ਜਿੱਥੇ ਕੋਈ ਇਹਨਾਂ ਨੇ ਪਰਚਾ ਕਟਾਇਆ, ਨਾ ਕੋਈ ਉਹਨਾਂ ਨੂੰ ਕੋਈ ਬੰਦਾ ਆਇਆ, ਨਾ ਹੀ ਇਹ ਟਰਾਲੇ ਵਾਲਾ ਦੁਬਾਰਾ ਟਰਾਲਾ ਲੈਣ ਆਇਆ ਜਾਂ ਕਿਸੇ ਯੂਨੀਅਨ ਚੋਂ ਆਇਆ, ਕਿਸ ਦੀ ਬਿਲਟੀ ਤੇ ਗਿਆ, ਨਾ ਸਾਡੇ ਕੋਲ ਕੋਈ ਉਹ ਸਬੂਤ ਆਇਆ। ਅਸੀਂ ਕਿਸਾਨ ਇੱਥੇ ਇਕੱਠੇ ਹੋਏ ਆ, ਜਿਹੜੇ ਜਿਹਦੇ ਫਰਮ 'ਚ ਜਾ ਕੇ ਲੈਣਾ ਸੀ ਇਹ, ਨਾ ਹੀ ਕੋਈ ਉਹ ਬੰਦਾ ਆਇਆ। ਅਸੀਂ ਇਹ ਮੰਗ ਕਰਦੇ ਆ ਵੀ ਇੱਕ ਤਾਂ ਇਹ ਟਰਾਲਾ ਦੂਜਾ ਪ- ਪਰਚਾ ਕੱਟ ਕੇ ਜ਼ਬਤ ਕੀਤਾ ਜਾਵੇ ਤੇ ਇੱਕ ਜਿਹੜੀ ਜਿਹੜੀ ਹਜੇ ਤੱਕ ਕੁਛ ਨਹੀਂ ਕੀਤੀ ਜੀ।
ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਕਿ
ਸਾਨੂੰ ਐਂ ਕਹਿ ਰਹੇ ਆ ਤੁਸੀਂ ਭਾਵੇਂ ਅੰਦਰ ਜਾ ਕੇ ਵੇਖ ਲਓ ਜੇ, ਦੂਜਾ ਆਪਣਾ ਚੇਅਰਮੈਨ ਸਾਹਿਬ ਵੀ ਅੰਦਰ ਹੈ ਨਹੀਂਗੇ ਤੇ ਜਿਹੜੇ ਜਿਹੜੇ ਛੋਟੇ ਮੁਲਾਜ਼ਮ, ਇੱਕ ਮਿੰਟ, ਜਿਹੜੇ ਛੋਟੇ ਮੁਲਾਜ਼ਮ ਆ ਉਹ ਆਂਹਦੇ ਆ ਵੀ ਸਾਨੂੰ ਨਹੀਂ ਪਤਾ ਜੀ ਕੀ ਕਰਨਾ ਕੀ ਨਹੀਂ ਕਰਨਾ।
ਇਹ ਕੀ ਇਹ ਕੀ ਇਹ ਕੀ ਲੱਗਦਾ ਕੀ ਹੈ ਤੁਹਾਨੂੰ ਵੀ ਬਾਹਰੋਂ ਆਇਆ ਝੋਨਾ ਜਾਂ?
ਇਹ ਇਹ ਤੁਹਾਨੂੰ ਇਹ ਦੱਸਦੇ ਆ ਜੀ ਵੀ ਸਾਡੇ ਹਜੇ ਮੰਡੀਆਂ 'ਚ ਭਾਅ ਨਹੀਂ ਲੱਗੇ, ਸਾਨੂੰ ਘਾਟਾਂ ਲਾਉਂਦੇ ਆ, ਡਰਾਵੇ ਦਿੰਦੇ ਆ ਤੇ ਇਹ ਸਿੱਧਾ ਆ ਕੇ ਦੂਜਾ ਆਪਣਾ ਮੋਇਸਚਰ ਵੀ ਇਹਦਾ ਜ਼ਿਆਦਾ ਤੇ ਸਿੱਧਾ ਆ ਕੇ ਦੁਕਾਨਾਂ ਤੇ ਲੈ ਲੈ ਕੇ ਤੇ ਸ਼ੈਲਰਾਂ ਨੂੰ ਭਰਾਈ ਜਾਂਦੇ ਆ ਜੀ। ਇਹਨਾਂ ਕਿਸਾਨਾਂ ਦੀ ਦੂਹਰੀ ਲੁੱਟ ਹੁੰਦੀ ਆ, ਸਾਡਾ ਮਾਲ ਰੁਲੀ ਜਾਂਦਾ ਤੇ ਇਹ ਬਾਹਰੋਂ ਆ ਕੇ ਸਿੱਧਾ ਸ਼ਰੇਆਮ ਆੜਤ ਤੇ ਲਾਹ ਕੇ ਤੇ ਤੋਲ ਕੇ ਸ਼ੈਲਰਾਂ ਚ ਲਈ ਜਾਂਦੇ ਆ।
ਤੁਸੀਂ ਦੱਸ ਰਹੇ ਹੋ ਕੋਟਕਪੂਰਾ ਰੋਡ ਸਾਈਡ ਤੋਂ ਆ ਰਿਹਾ, ਕੋਈ ਲੱਗਦਾ ਵੀ ਕੋਟਕਪੂਰੇ ਦਾ ਹੋ ਸਕਦਾ ਜਾਂ ਕਿਤੇ ਹੋਰ ਜਗ੍ਹਾ ਤੋਂ ਵੀ ਹੋ ਸਕਦਾ?
ਕੁਛ ਨਹੀਂ ਕਹਿ ਸਕਦੇ ਜੀ ਵੀ ਕੋਟਕਪੂਰੇ ਆ, ਜਿਹਦਾ ਕੋਟਕਪੂਰੇ ਆ ਕਹੀਏ ਤੇ ਮੰਨ ਲਓ ਉੱਥੇ ਤਾਂ ਆਪਣੇ ਐਮਐਸਸੀ ਤੇ ਸ- ਸ- ਸਾਰਾ ਕੁਝ ਵਿਕਦਾ ਹੀ ਆ, ਉਹ ਤਾਂ ਫਿਰ ਉੱਥੇ ਹੀ ਵਿਕ ਜੂਗਾ। ਇਹ ਸਾਨੂੰ ਤਾਂ ਐਂ ਆ ਵੀ ਕਿਸੇ ਬਾਹਰਲੇ ਸਟੇਟ ਚੋਂ ਆਇਆ ਤੇ ਗਾਂਹ ਜਾ ਕੇ ਕਿਸੇ ਨੇ ਇਹਨਾਂ ਨੇ ਪਲਟੀ ਪੁਲਟੀ ਕਰਕੇ ਟਰਾਲਿਆਂ 'ਚ ਪਾ ਕੇ ਵੀ ਵੇਖਣ ਨੂੰ ਲੱਗੇ ਵੀ ਜ਼ਿਮੀਂਦਾਰ ਦਾ, ਫਿਰ ਇੱਥੇ ਮੁਕਤਸਰ ਇਹ ਮੁਕਤਸਰ ਮੰਡੀ ਭੇਜਤੇ। ਕੱਲ੍ਹ ਵੀ ਅਸੀਂ ਕਾਰਵਾਈ ਕੀਤੀ ਆ, ਬਰੂ ਵਾਲੇ ਮੰਡੀ ਤਿੰਨ ਚਾਰ ਟਰਾਲੇ ਸੀ, ਉੱਥੇ ਸ਼ੈਲਰਾਂ ਤੇ ਕਾਰਵਾਈ ਹੋਈ ਆ। ਫਰੀਦਕੋਟ ਉੱਥੇ ਵੀ ਫੜੇ ਆ, ਉੱਥੇ ਤਾਂ ਆਪਣੇ ਸ਼ੈਲਰਾਂ ਦੇ ਪਰਚੇ ਵੀ ਕੱਟੇ ਗਏ ਆ। ਤੇ ਪਰ ਆਪਣਾ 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 ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦ ਸੁੱਤਾ। ਸਾਡੇ ਨਾਲ ਹੁਣ ਤੱਕ ਕਿਸੇ ਮੁਲਾਜ਼ਮ ਨੇ ਜਾਂ ਕਿਸੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ ਵੀ ਦੱਸੋ ਆਪਾਂ ਇਹਦੇ ਬਾਰੇ ਕੀ ਕਰਨਾ। ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜੇ ਉਹ ਕਿਸਾਨਾਂ ਦੇ ਹਿਤੈਸ਼ੀ ਆ। ਕੱਲ੍ਹ ਵੀ ਬਲਜੀਤ ਕੌਰ ਮੈਡਮ ਦਾ ਬਿਆਨ ਆਇਆ ਵੀ ਅਸੀਂ ਕਿਸਾਨਾਂ ਦੀ ਭਾਈ ਦਾਣਾ ਦਾਣਾ ਚੱਕਾਂਗੇ ਤੇ ਕਿਸੇ ਨੂੰ ਅਸੀਂ ਕਾਟ ਨਹੀਂ ਲੱਗਣ ਦੇਣੀ ਮਲੋਟ ਦੀ ਮੰਡੀ 'ਚ ਜਾ ਕੇ। ਤੇ ਅੱਜ ਤੁਸੀਂ ਵੇਖ ਲਓ ਵੀ ਹਜੇ ਸਾਡਾ ਤਾਂ ਮਾਲ ਤੋਲ ਨਹੀਂ ਲੱਗਿਆ ਪਿੰਡਾਂ 'ਚ, ਇੱਥੇ ਟਰਾਲੇ ਆ ਕੇ ਲੈਣ ਵੀ ਲੱਗ ਪਿਆ ਜੀ। ਹੋਰ ਜ਼ਿਆਦਾ ਕੱਲ੍ਹ ਸਾਡੇ ਨਾਲ ਜ- ਜਿਸ ਅਮ, ਆ, ਫੜਿਆ ਸਾਡੇ ਕਿਸਾਨ ਨੇ, ਉਹ ਮੇਰੇ ਨਾਲ ਖੜੇ ਆ ਸਾਰਾ, ਬਾਕੀ ਤੁਸੀਂ ਇਹਨਾਂ ਤੋਂ ਪੁੱਛੋ ਜੀ।
ਨਾਮ ਹੈਗਾ ਜੀ ਔਰ ਕੀ ਗੱਲਬਾਤ ਹੋਈ ਹੈ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀਵਨ ਸਿੰਘ, ਇਕਾਈ ਪਿੰਡ ਉਦੇਕਰਨ, ਬੀਕੇਯੂ ਸਿੱਧੂਪੁਰਾ, ਸੀਨੀਅਰ ਮੀਤ ਪ੍ਰਧਾਨ ਉਦੇਕਰਨ। ਕੱਲ੍ਹ ਮੈਂ ਇੱਧਰ ਸ਼ਹਿਰ ਦੇ ਵਿੱਚ ਆ ਰਿਹਾ ਸੀਗਾ ਤੇ ਮੈਂ ਉੱਥੋਂ ਆਪਦੇ ਜਦੋਂ ਉਦੇਕਰਨ ਤੋਂ ਸ਼ੈਲਰ ਕੋਲੋਂ ਮੋੜ ਮੁੜਿਆ ਤੇ ਟਰਾਲਾ ਮੇਰੇ ਅੱਗੇ ਜਾ ਰਿਹਾ ਸੀ। ਮੈਂ ਇਹਨੂੰ ਸ਼ੱਕ ਹੋਇਆ ਵੀ ਟਰਾਲਾ ਇਹ ਚ ਦੋ ਨੰਬਰ ਦਾ ਝੋਨਾ ਆ ਰਿਹਾ ਬਾਹਰੋਂ ਤੋਂ। ਮੈਂ ਡਰਾਈਵਰ ਨੂੰ ਰੋਕਿਆ, ਡਰਾਈਵਰ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਦੋ ਤਿੰਨ ਵਾਰ ਇਸ਼ਾਰੇ ਕੀਤੇ, ਮੈਂ ਰੁਕ ਜਾ। ਕਹਿੰਦਾ ਚਲੇ ਮੰਡੋ ਚੱਲਦੇ, ਮੰਡੀ ਚੱਲਦੇ ਆ। ਮੈਂ ਕਿਹਾ ਰੁਕ ਜਾ। ਮੈਂ ਇਹਨੂੰ ਫਿਰ ਅਕਾਲ ਅਕੈਡਮੀ ਕੋਲੇ ਆ ਕੇ ਰੋਕ ਲਿਆ, ਅੱਗੇ ਮੋਟਰਸਾਈਕਲ ਲਾ ਕੇ। ਮੈਂ ਸਾਨੂੰ ਦੱਸੋ ਇਹ ਕਾਗਜ਼ ਕਿੱਥੇ ਟਰੈਕਟਰ ਦੇ, ਕਿੱਥੋਂ ਆਇਆ ਮਾਲ, ਕਿਹਦਾ ਮਾਲ ਹੈ? ਕਹਿੰਦੇ ਜੀ ਇਹ ਮੰਡੀ ਦਾ ਮਾਲ ਹੈ। ਮੈਂ ਦੱਸੋ ਕਿਹੜੇ ਆੜ੍ਹਤੀ ਦਾ ਮਾਲ ਹੈ? ਫਿਰ ਕਹਿੰਦਾ ਜੀ ਇਹ ਜ਼ਿਮੀਂਦਾਰ ਦਾ ਮਾਲ ਹੈ। ਮੈਂ ਕਿਹਾ ਜ਼ਿਮੀਂਦਾਰ ਦਾ ਦੱਸੋ, ਅਸੀਂ ਉੱਥੇ ਚੱਲਦੇ ਹਾਂ। ਫਿਰ ਕਦੇ ਕਦੇ ਇੱਕ ਦੂਜੇ ਇਹ ਅਹ, ਕੰਡਿਆਂ ਦਾ ਮਾਲ ਹੈ, ਕਦੇ ਆਖਦੇ ਇਹ ਛੇਲਰਾਂ ਦਾ ਮਾਲ ਹੈ। ਮੈਂ ਜੀ ਕੋਈ ਸਬੂਤ ਦੱਸੋ ਪੱਕਾ ਕੀ ਸਾਨੂੰ। ਅਸੀਂ ਇਹਨਾਂ ਨੇ ਆ ਕੇ ਤੇ ਇੱਥੇ ਨਾ ਮਾਮੇ ਲੋਹੇ ਦੇ ਬਾਹਰ ਚ ਆ ਕੇ ਟਰਾਲਾ ਰੋਕ ਕੇ ਸਾਈਡ ਤੇ ਖੜ੍ਹ ਲਿਆ। ਮੈਂ ਵੀ ਖੜ੍ਹ ਗਿਆ। ਮੈਂ ਆਪਦੇ ਜਥੇਬੰਦੀ ਨੂੰ, ਸਿੱਧੂਪੁਰਾ ਨੂੰ, ਬਲਾਕ ਨੂੰ, ਸਾਰਿਆਂ ਨੂੰ ਫੋਨ ਕਰਤੇ। ਇਹ ਵੀ ਆ ਗਏ ਆਪਣੇ ਨਾਲ, ਸਰਬਜੀਤ ਸਿੰਘ ਹੋਰੀ, ਗੁਰਬਾਜ ਸਿੰਘ ਹੋਰੀ, ਸਾਰੇ ਆ ਗਏ ਸੀਗੇ। ਅਸੀਂ ਫਿਰ ਇਹਨਾਂ ਨੇ ਟਰਾਲਾ ਜਗਮੀਤ ਵਾਲੀ ਮੰਡੀ 'ਚ ਲੈ ਚੱਲੇ ਸੀਗੇ। ਜਦੋਂ ਜਗਮੀਤ ਵਾਲੀ ਮੰਡੀ ਲਾਹੁਣ ਲੱਗੇ, ਮੈਂ ਕਿਹਾ ਬਈ ਲਾਓ ਜਨਾ।
ਇਹਨਾਂ ਨੇ ਕਿਸੇ ਦਾ ਫੋਨ ਕਰਾਇਆ ਆੜ੍ਹਤੀ ਦਾ, ਮੈਨੂੰ ਕਹਿੰਦੇ ਜੀ ਇਹ ਤ- ਤੁਸੀਂ ਕੌਣ ਆ? ਮੈਂ ਕਿਹਾ ਜੀ ਅਸੀਂ ਸਿੱਧੂਪੁਰ ਗਰੁੱਪ ਚੋਂ ਆ, ਜੀਵਨ ਸਿੰਘ ਬੋਲਦਾ, ਸੀਨੀਅਰ ਮੀਤ ਪ੍ਰਧਾਨ। ਇਹ ਕਹਿੰਦੇ ਮੈਂ ਮੈਂ ਵੀ ਆਉਣਾ, ਰੁਕ ਜਾ ਇੱਥੇ। ਮੈਂ ਆ ਜਾਓ, ਕੋਈ ਗੱਲ ਨਹੀਂ। ਆਉਣਾ ਕਿਹਨੇ ਸੀ? ਮੈਂ ਮਾਰਕੀਟ ਕਮੇਟੀ ਦੇ ਅਫਸਰਾਂ ਸਾਹਿਬਾਂ ਨੂੰ ਬੇਨਤੀ ਕੀਤੀ, ਇਹ ਮੇਰੇ ਦੋ ਤਿੰਨ ਨਾਲ ਗਏ। ਇਹਨਾਂ ਨੇ ਫਿਰ ਮੁੜ ਕੇ ਉੱਥੇ ਸਾਰੀ ਵੀਡੀਓ ਉਹਦੇ ਬਣਾ ਲਈ ਆਪਦੀ ਤੇ ਇਹਨਾਂ ਨੇ ਆਪਦਾ ਜਿਹੜਾ ਟਰਾਲਾ ਜ਼ਬਤ ਕਰਕੇ ਇੱਥੇ ਕਮੇਟੀ ਲਿਆਂਦਾ। ਅਸੀਂ ਇਹ ਇਨਸਾਫ ਮੰਗਦੇ ਹਾਂ ਵੀ ਇਹ ਟਰਾਲਾ ਉੱਤੇ ਕਾਰਵਾਈ ਕੀਤੀ ਜਾਵੇ, ਕਿੱਥੋਂ ਆਇਆ, ਕਿਵੇਂ ਆਇਆ, ਕਿਹਦੇ ਜਾਣਾ ਸੀਗਾ, ਉਸ ਹਿਸਾਬ ਨਾਲ ਇਹਨੂੰ ਇਨਸਾਫ ਦਵਾਇਆ ਜਾਵੇ। ਨਹੀਂ ਸਿੱਧੂਪੁਰ ਜਥੇਬੰਦੀ ਤੇ ਟਰੈਕਟਰ ਦਾ ਨੰਬਰ ਵੀ ਹੈ ਨਹੀਂਗਾ ਤੇ ਨਹੀਂ ਸਿੱਧੂਪੁਰ ਜਥੇਬੰਦੀ ਅਗਲੀ ਕਾਰਵਾਈ ਜੋ ਜ਼ਿਲ੍ਹੇ ਵੱਲੋਂ ਜਾਂ ਪੰਜਾਬ ਵੱਲੋਂ ਹੋਊਗੀ, ਉਹ ਕੀਤੀ ਜਾਊਗੀ।
ਹੁਣ ਪਹੁੰਚੇ ਹੈਗੇ ਆ ਉਹ ਮਾਰਕੀਟ ਕਮੇਟੀ ਦੇ ਕੋਈ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ ਹੁਣ ਤੱਕ?
ਸਰ ਜੀ, ਦਫ਼ਤਰ ਖਾਲੀ ਪਿਆ, ਦੇਖੋ ਕੋਈ ਨਹੀਂ ਬੰਦਾ, ਛੋਟੇ ਮੁਲਾਜ਼ਮ ਹੈ।
ਦਿੱਤਾ ਗਿਆ ਸੀ ਤੁਹਾਨੂੰ ਕੋਈ?
ਛੋਟੇ ਮੁਲਾਜ਼ਮ ਹੈ ਜੀ, ਉਹ ਬੈਠੇ ਹੋਏ, ਸਾਨੂੰ ਪਤਾ ਹੀ ਕੋਈ ਨਹੀਂ।
ਕੱਲ ਫੜਿਆ ਸੀਗਾ, ਕੋਈ ਸਮਾਂ ਦਿੱਤਾ?
ਕੱਲ ਸਮਾਂ ਦਿੱਤਾ ਸਾਨੂੰ ਦਸ ਵਜੇ ਦਾ ਜੀ, ਅੱਜ ਵੇਲੇ ਟਾਈਮ ਕੀ ਹੋ ਗਿਆ ਜੀ, ਕੋਈ ਨਹੀਂ ਪਹੁੰਚਿਆ ਇੱਥੇ ਇਹਨਾਂ ਦਾ।
ਕੀ ਲੱਗਦਾ ਕੀ ਅਹ, ਕਹੂੰਗੇ ਜਿਹੜਾ ਮੰਨ ਲਓ ਇਹ ਬਾਹਰੋਂ ਜਿਸ ਤਰ੍ਹਾਂ ਦੇ ਨਾਲ ਇਹ ਫੜਿਆ ਗਿਆ ਨਾ, ਸ਼ੱਕ ਦੇ ਆਧਾਰ ਤੇ ਹੈਗਾ, ਕੀ ਲੱਗਦਾ ਕਿ ਹੋਰ ਵੀ ਇਹੋ ਜਿਹੇ ਮੰਨ ਲਓ
ਸਰ ਜੀ, ਅਸੀਂ ਦੋ ਦਿਨ ਪਹਿਲਾਂ ਹਰੀ ਨੂੰ ਫੜਿਆ ਜੀ, ਠੀਕ ਹੈ, ਉਹ ਸ਼ੈਲਰਾਂ ਦੇ ਵਿੱਚ ਫੜੇ ਆ, ਹੋ ਸਕਦਾ ਉਹਨਾਂ ਦੀ ਇਹ ਸ਼ਾਖ ਹੀ ਹੋਵੇ, ਉਹ ਹੀ ਇਹ ਹੋਏ। ਉਸ ਤੋਂ ਪਹਿਲਾਂ ਬਰੀਲ ਤੋਂ ਫੜੇ ਸੀਗੇ, ਕਿਉਂਕਿ ਤਰ੍ਹਾਂ ਤਰ੍ਹਾਂ ਆ ਰਹੇ ਆ, ਜੇ ਤਾਂ ਨਿਗਾਹ ਰੱਖਾਂਗੇ ਤਾਂ ਸਭ ਕੋ ਫੜੇ ਜਾਣਗੇ ਜੀ, ਤੇ ਨਹੀਂ ਫਿਰ ਰਾਤ ਰਾਤ ਆਉਂਦੇ ਹੀ ਹੈ ਜੀ।
ਇਹ ਜਿਹੜੇ ਪਹਿਲਾਂ ਫੜੇ ਗਏ, ਜਿਵੇਂ ਤੁਸੀਂ ਹਰੀਨੌ ਦੇ ਕਿੰਨੇ, ਬਰੀ ਵਾਲੇ ਕਿੰਨੇ ਆ, ਇਹ ਕਿੱਥੋਂ ਦੇ ਸੀਗੇ?
ਹਾਂਜੀ।
ਬਾਹਰਲੀ ਸਟੇਟ?
ਇਹ ਬਾਹਰਲੇ ਹਨੂੰਮਾਨਗੜ੍ਹ ਤੋਂ ਆਏ ਸੀ ਜੀ।
ਇਹ ਵੀ ਤੁਹਾਨੂੰ ਲੱਗਦਾ ਕਿ
ਇਹ ਲੱਗਦਾ ਸਾਨੂੰ ਲਾ ਵੇਖਣ ਤੇ ਸਾਨੂੰ ਉੱਥੋਂ ਹੀ ਲੱਗਦਾ ਜੀ। ਬਾਕੀ ਜਿਹੜੇ ਆਪਾਂ ਪ੍ਰਸ਼ਾਸਨ ਜਿਵੇਂ ਦੇਖੂਗਾ, ਖੋਜ ਕੀਤੀ ਜਾਊਗੀ ਇਸ ਚੀਜ਼ ਦੀ, ਕਿੱਥੋਂ ਆ ਰਿਹਾ।